ਅੱਜ ਮਿੱਤਰੋ ਪਿੰਡ ਸੁਖਾਨੰਦ ਖੜੇ ਆ ਜੀ, ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ ਜੀ। ਇੱਕ ਮਹਿੰਦਰਾ 265 4511 ਤੇ 855 ਟਰੈਕਟਰ ਆ ਜੀ। ਤਿੰਨੇ ਬਹੁਤ ਹੀ ਵਧੀਆ ਤੇ ਸੋਹਣੇ ਟਰੈਕਟਰ ਆ। ਹਾਂਜੀ ਬਾਈ, ਕੀ ਹਾਲ ਹੈ?
ਕੀ ਹਾਲ ਆ ਬਾਈ ਜੀ? ਹੋਰ ਠੀਕ ਆ ਜੀ?
ਸਾਰੇ ਵਧੀਆ, ਤੁਸੀਂ ਦੱਸੋ ਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਜਿਹੜਾ ਤੁਸੀਂ ਸਾਡੇ ਕੋਲੇ ਪਹੁੰਚੇ ਜੀ।
ਠੀਕ ਆ ਬਾਈ ਜੀ।
ਹਾਂਜੀ, ਹੋਰ ਠੀਕ ਠਾਕ ਹੈ ਜੀ?
ਸਾਰੇ ਵਧੀਆ ਜੀ। ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਮਹਿੰਦਰਾ 265 DI ਆ, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ ਵੀਰੇ 2098 ਹੈ ਜੀ, 1998, ਸੌਰੀ, 1998 ਮਾਡਲ ਹੈ।
1998। ਠੀਕ ਆ।
1998 ਮਾਡਲ ਹੈ, 265, ਸਾਰਾ ਟਰੈਕਟਰ ਰੀਜਨਲ ਆ। ਮੂਹਰਲੇ ਟਾਇਰ ਇਹਦੇ ਨਾਲ ਦੇ ਆ ਬਾਈ।
ਠੀਕ ਆ ਬਾਈ।
ਹਜੇ ਇਹਦੇ MRF ਦੇ ਟਾਇਰ ਮੂਹਰਲੇ ਨਾਲ ਦੇ ਆ ਇਹਦੇ।
98 ਦੇ। ਠੀਕ ਹੈ ਜੀ।
ਤੇ ਲਿਫਟ ਪੰਪ ਬਾਈ ਚੈੱਕ ਕਰਾਈ ਕੈਮਰਾ ਮਾਰ ਕੇ, ਇਹ ਨਾਲ ਦੀਆਂ ਮੋਹਰਾਂ ਆ, ਲਿਫਟ ਪੰਪ ਇਹਦਾ ਨਾਲ ਦਾ, ਹਜੇ ਲਿਫਟ ਪੰਪ ਨਹੀਂ ਚੇਂਜ ਹੋਇਆ।
98 ਦਾ, 97 ਦਾ।
ਹਾਂ ਹਾਂ, ਇਹ 97 ਦੇ, 97 ਦਾ ਮਾਰਕਾ, 98 ਦੀ ਕਾਪੀ ਆ, ਮਾਰਕਾ 97 ਦਾ ਤੇ 97 ਹੀ ਮਾਰਕਾ ਟਾਇਰਾਂ ਤੇ ਆ ਮੂਹਰਲਿਆਂ ਤੇ, 97 ਦਾ ਹੀ ਮਾਰਕਾ ਨਾਲ ਦਾ, ਕਾਪੀ 98 ਦੀ, ਨੰਬਰ ਪੰਜਾਬ ਆ ਬਾਈ, ਪੰਜਾਬ ਨੰਬਰ ਆ।
ਠੀਕ ਆ। ਠੀਕ ਆ, ਨੰਬਰ ਪੰਜਾਬ ਆ। ਠੀਕ ਆ ਬਾਈ। ਨੰਬਰ ਪੰਜਾਬ ਨੰਬਰ।
ਲਿਫਟ ਪੰਪ ਜੋ ਵੀ ਕੁਛ ਨਾਲ ਦਾ ਦੁਬਾਰੇ ਚੇਂਜ ਹੋਇਆ। ਲੋਹੇ ਦੇ ਚੁੱਲ੍ਹੇ ਵਾਲਾ ਏ, ਇਹ ਲੋਹੇ ਦੇ ਚੁੱਲ੍ਹੇ ਵਾਲਾ ਹੈਗਾ, ਦੇਗੀ ਚੁੱਲ੍ਹੇ ਵਾਲਾ ਨਹੀਂਗਾ।
ਠੀਕ ਆ, ਲੋਹੇ ਦਾ ਚੁੱਲ। ਠੀਕ ਆ, ਰੰਗ ਪੇਂਟ ਦੀ ਗੱਲ ਕਰੀਏ ਬਾਈ।
ਰੰਗ ਪੇਂਟ ਦਾ ਬਾਈ ਸਾਰਾ ਰੀਜਨਲ, ਆਪਣੀ ਗਾਰੰਟੀ ਆ। ਕੈਮਰਾ ਮਾਰ ਕੇ ਚੈੱਕ ਕਰਾ ਦੇ, ਜੇ ਕਿਤੋਂ ਬੱਗੋਂ ਨਿਕਲੀ ਆ ਮਾੜੀ ਮੋਟੀ, ਕੰਪਨੀ ਦੇ ਰੰਗ ਦੀ ਨਿਕਲੀ ਵੀ ਆ।
ਠੀਕ ਆ।
ਠੀਕ ਆ। ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ ਨਾਲ ਦੇ ਟਰੈਕਟਰ ਦੇ ਹੈਗੇ 60 ਪੈਸੇ, ਮਗਰਲੇ ਟਾਇਰਾਂ ਦੀ ਗੱਲ ਕਰਕੇ ਗੁੱਡੀਅਰ ਕੰਪਨੀ ਦੇ ਟਾਇਰ 70 ਪੈਸੇ ਆ।
ਠੀਕ ਆ। ਠੀਕ ਆ।
ਹਾਂ, ਆਹ ਵੇਖ ਲਾ ਵੀ ਚੈੱਕ ਕਰਾ ਦੇ ਮੇਰਾ ਵੀਰ ਵੀ ਜਿੰਨਾ ਵੀ ਟਰੈਕਟਰ ਸਾਰਾ ਰੀਜਨਲ ਆ, ਵੀ ਕਿਤੋਂ ਰੰਗ ਨਹੀਂ ਵੱਜਿਆ ਟਰੈਕਟਰ ਤੇ ਦੁਬਾਰੇ।
ਠੀਕ ਆ ਬਾਈ।
ਆਹ ਵੇਖ ਲੈ ਬਾਡੀ ਲਾਈਨ ਦਾ ਚੈੱਕ ਕਰਾ ਦੇ, ਆਹ ਪੰਪ ਦੇ ਵੇਖ ਲਾ ਵੀ ਕੰਪਨੀ ਦੀ ਸੀਲ ਬਾਈ, ਪਹਿਲੇ ਘਰੇ ਟਰੈਕਟਰ ਕਰਕੇ ਕੰਪਨੀ ਦੀ ਸੀਲ ਸੂਲ ਨਾਲ ਦੀ ਆ। ਬਹੁਤ ਸੰਭਾਲ ਵਾਲੇ ਘਰੇ ਟਰੈਕਟਰ ਸੀਗਾ ਯਾਰ ਇਹ।
ਠੀਕ ਆ, ਵੀ ਸੰਭਾਈ ਨਾਲ ਚੱਲਿਆ ਵਿਆ।
ਹਾਂ, ਸੰਭਾਲ ਵਾਲੇ ਘਰੇ ਟਰੈਕਟਰ ਸੀਗਾ, ਬੰਦੇ ਪੂਰੀ ਦੇਖਭਾਲ ਵਾਲੇ ਸੀਗੇ, ਪੂਰੀ ਗੌਰ ਸੀਗੀ ਬੰਦਿਆਂ ਦੀ।
ਠੀਕ ਆ, ਸਮਾਨ ਬਾਈ?
ਠੀਕ ਹੈ। ਸਮਾਨ ਬਾਈ ਸਾਰਾ ਪੂਰਾ, ਡੰਡਾ ਫੱਟੀ ਛਤਰੀ ਆ, ਹੁੱਕ ਦੇਖ ਲਾ, ਪੂਰੀ ਸ਼ੌਂਕ ਨਾਲ ਹੈਵੀ ਹੁੱਕ ਲਵਾਈ ਆ ਬਣਵਾ ਕੇ ਬੰਦਿਆਂ ਦੀ।
ਠੀਕ ਆ।
ਨਗ ਸਾਰੇ ਪੂਰੇ ਆ, ਇੰਜਨ ਗੇਅਰ ਦਾ ਇੰਨਾ ਚੰਗਾ ਇਹ ਵੀ ਬੰਦਾ ਮੈਂ ਨਾ ਵਾਹ ਕੇ ਸੌਦਾ ਕਰਨਾ, ਵਾਹ ਕੇ ਸੌਦਾ ਕਰ ਲਈ।
ਵਾਹ ਕੇ ਲਿਆ ਵੀ ਅਗਲਾ।
ਜੇ ਬੰਦਾ ਵੀ ਦੂਰੋਂ ਆਊ ਚੱਲ ਕੇ, ਚ ਕਮੀ ਕੱਢ ਦੇ ਕੋਈ ਇੰਜਨ ਗੇਅਰ ਚ ਆ ਕੇ, ਆਪਾਂ ਆਉਣ ਜਾਣ ਦਾ ਖਰਚਾ ਲੈ ਜੇ ਬੰਦਾ ਆਪਣੇ ਤੋਂ।
ਠੀਕ ਆ। ਠੀਕ ਆ ਬਾਈ।
ਜੇ ਕੋਈ ਕਹਦੇ ਵੀ ਇਹਦੀ ਇੰਜਨ ਦੇ ਵਿੱਚ ਕਮੀ ਆ ਕੋਈ ਟਰੈਕਟਰ ਤੇ।
ਹੁਣ ਇਹਦੀ ਡਿਮਾਂਡ ਕਿੰਨੀ ਆ ਬਾਈ?
ਤੇ ਰੰਗ ਪੇਂਟ ਵੱਲੋਂ ਵੀ ਬਾਈ ਆਪਾਂ ਦੁਬਾਰੇ ਫੇਰ ਬੋਲਦੇ ਆਂ ਵੀ ਜਿੰਨਾ ਵੀ ਟਰੈਕਟਰ ਹੈਗਾ ਵੀਡੀਓ ਤੇ ਸਾਰਾ ਰੀਜਨਲ ਆ ਇਹ।
ਠੀਕ ਆ। ਠੀਕ ਆ।
ਹਾਂ, ਹਜੇ ਤੱਕ ਇਹਦੇ ਡੈਨਮੋ ਨਾਲ ਦਾ ਬਾਈ, ਇਹਦੇ 98 ਮਾਡਲ ਦੇ ਵਿੱਚ ਇਹਦੇ ਡੈਨਮੋ ਆਇਆ ਟਰੈਕਟਰ ਨੂੰ, ਉਹ ਡੈਨਮੋ ਨਾਲ ਦਾ ਜੀ।
ਡੈਨਮੋ ਨਾਲ ਦਾ। ਠੀਕ ਆ।
ਆਹ ਰੇਡੀਏਟਰ ਚੈੱਕ ਕਰਾਈ ਕੈਮਰਾ ਮਾਰ ਕੇ ਮੇਰਾ ਵੀਰ, ਵੇਖੀ ਆਹ ਸਾਰਾ ਕੁਝ ਨਾਲ ਦਾ, ਰੇਡੀਏਟਰ ਵੀ ਨਾਲ ਦਾ ਇਹਦਾ। ਆਹ ਰੇਡੀਏਟਰ ਪਾਣੀ ਵਾਲਾ ਵੀ ਹਜੇ ਨਾਲ ਦਾ ਚੱਲੀ ਜਾਂਦਾ।
ਠੀਕ ਆ।
ਆਹ ਰਬੜਾਂ ਆਹ ਦੇਖ ਲਾ, ਏਜੰਸੀ ਦੀਆਂ ਰਬੜਾਂ। ਦੂਜੀ ਗੱਲ ਇਧਰ ਕੈਮਰਾ ਮਾਰੀ ਮੇਰਾ ਵੀਰ ਪਰਲੇ ਪਾਸੇ ਆ ਕੇ, ਮਗਰਾੜ ਦੀਆਂ ਰਬੜਾਂ ਹੁੰਦੀਆਂ ਥੱਲੇ ਪੈਰਾਂ ਵਾਲੀਆਂ, ਉਹ ਰਬੜਾਂ ਵੀ ਹਜੇ ਨਾਲ ਦੀਆਂ ਪਈਆਂ। ਆਹ ਦੇਖੀ ਮੇਰੇ ਕੈਮਰਾ ਮਾਰੀ ਇਧਰੋਂ ਇੱਥੋਂ ਦੀ ਬੈਕ ਸਾਈਡ ਇੱਥੋਂ ਦੀ ਆ ਕੇ, ਆਹ ਕੰਪਨੀ ਦੀਆਂ ਰਬੜਾਂ ਵੇਖ ਲੈ, ਥੱਲੇ ਮਗਰਾੜਾਂ ਦੇ ਹੁੰਦੀਆਂ ਮੁੱਢ 'ਚ ਪੈਰਾਂ ਦੇ, ਇਹ ਨਾਲ ਦੀਆਂ ਰਬੜਾਂ ਹਜੇ।
ਠੀਕ ਆ। ਠੀਕ ਆ ਬਾਈ।
ਆਹ ਸਟਿੱਕਰ ਏਜੰਸੀ ਦੇ ਮਗਰਾੜਾਂ ਵਾਲੇ ਚੈੱਕ ਕਰਾ ਦੇ ਲੈ, ਇੱਧਰ ਵੀ ਆ ਉਵੇਂ ਪਿਆ ਸਟਿੱਕਰ, ਇੱਧਰੋਂ ਆਹੀ ਮਾਰਦੇ ਕੈਮਰਾ ਵਾਲੇ, ਇਹ ਜੋ ਸਟਿੱਕਰ ਵਗੈਰਾ ਹੈਗਾ ਨਾਲ ਦਾ ਹੀ ਹੈ ਸਾਰਾ ਕੁਝ।
ਠੀਕ। ਠੀਕ ਆ ਬਾਈ। ਵੀ ਕੋਈ ਵੀ ਕਮੀ ਨਹੀਂ ਗੀ ਯਾਰ।
ਮੈਂ ਨਾ ਯਾਰ ਗਾਰੰਟੀ ਆ ਆਪਣੀ, ਬੰਦਾ ਯਾਰ ਭਣਾ ਦੀ ਆਪਣੇ ਕੋਲੋਂ 3000 ਦਾ ਤੇਲ ਫੂਕ ਕੇ ਆ ਜੇ ਦੂਰੋਂ ਆਉਣਾ ਹੋਵੇ ਕਿਸੇ ਨੂੰ, ਜੇ 3000 ਬੰਦਾ ਚ ਕਮੀ ਕੱਢਦੇ ਆ ਕਿ ਇੰਜਨ ਗੇਅਰ ਚ, ਆਪਾਂ ਤੇਲ ਖਰਚਾ ਦੇ ਦਾਂਗੇ ਬੰਦੇ ਨੂੰ।
ਠੀਕ ਆ। ਠੀਕ ਹੈ ਜੀ।
ਬਹੁਤ ਬਹੁਤ ਸਾਂਭਿਆ ਟਰੈਕਟਰ ਆ ਵੀਰੇ, ਕੋਈ ਕਿਸੇ ਪਾਸੋਂ ਤਥਾ ਹੀ ਨਹੀਂ ਟਰੈਕਟਰ 'ਚ ਯਾਰ, ਇੰਜਨ ਗੇਅਰ 'ਚ ਯਾਰ।
ਵੀ ਇੰਨਾ ਸਾਂਭਿਆ ਵਿਆ। ਤੇ ਇਹਦੀ ਡਿਮਾਂਡ ਬਾਈ ਕੀ ਆ?
ਡਿਮਾਂਡ ਦੀ ਗੱਲ ਕਰਕੇ 1998 ਮਾਡਲ ਦੀ ਡਿਮਾਂਡ ਆਪਣੀ ਹੈਗੀ 2,05,000 ਰੁਪਈਆ।
ਠੀਕ ਆ।
ਜੇ ਕੋਈ ਤੇਰਾ ਬੰਦਾ ਤੇਰੀ ਐਡ ਤੇ ਮੇਰੇ ਕੋਲੇ ਗਾਹਕ ਪਹੁੰਚਦਾ, ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ, 1,80,000 ਰੁਪਏ ਦਾ ਰੇਟ ਦੇ ਦੂੰਗਾ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
98 ਮਾਡਲ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਆ ਗਏ 4511 ਜੀ।
ਅੱਗੇ ਆ ਗਿਆ ਜੀ 4511। 4511।
ਮਾਡਲ ਸਾਰਿਆਂ ਤੋਂ ਪਹਿਲਾਂ।
ਮਾਡਲ 97 ਜੀ, 1997 ਮਾਡਲ ਆ ਜੀ ਇਹ। ਨੰਬਰ ਪੰਜਾਬ ਦਾ ਜੀ, ਇਹਦਾ ਵੀ ਨੰਬਰ ਪੰਜਾਬ ਆ ਬਾਈ।
ਪੰਜਾਬ ਨੰਬਰ। ਠੀਕ ਹੈ ਜੀ।
97 ਮਾਡਲ ਹੈ। ਜੋ ਆ ਬੈਂਪਰ ਵਗੈਰਾ ਲੱਗਿਆ, ਬਹੁਤ ਸ਼ੌਂਕ ਨਾਲ ਬੰਦੇ ਦਾ ਬੈਂਪਰ ਬੂੰਪਰ ਬਣਵਾ ਕੇ ਲਾਇਆ ਵਾ, ਪੂਰਾ ਹੈਵੀ ਬੈਂਪਰ ਲੱਗਿਆ, ਸੰਗਲੀਆਂ ਵਗੈਰੀਆਂ ਪੂਰੀਆਂ ਲੱਗੀਆਂ, ਬੈਂਪਰ ਪੂਰਾ ਸ਼ਿੰਗਾਰਿਆ ਵਾ ਯਾਰ ਬੰਦੇ ਦਾ।
ਠੀਕ ਆ। ਠੀਕ ਆ।
ਤੇ ਇੱਕ ਵਾਰੀ ਤੇ ਮੂਹਰਲੇ ਟਾਇਰਾਂ ਦੀ ਗੱਲ ਕਰ ਗਿਆ, ਵੇਖ ਲੈ ਵੀ MRF ਦੇ ਟਾਇਰ ਨਵੇਂ ਆ ਜਮਾਂ। ਆਹ ਵੇਖ ਲੈ ਵੀ ਹਜੇ ਮਾਰਕਾ ਉੱਤੇ ਪਿਆ ਜੀ।
ਠੀਕ ਆ ਬਾਈ।
ਠੀਕ ਆ, ਮੂਹਰਲੇ ਟਾਇਰਾਂ ਤੇ ਮਗਰਾੜ, ਅਗਲੇ ਟਾਇਰ MRF company ਦੇ 65 ਤੋਂ 70 ਪੈਸੇ।
ਠੀਕ ਆ, 65 ਤੋਂ 70%।
65 ਤੋਂ 70 ਪੈਸੇ MRF company ਦੇ ਮਗਰਲੇ ਟਾਇਰ, ਮੂਹਰਲੇ ਟਾਇਰ ਬਿਲਕੁਲ ਨਵੇਂ।
ਰੰਗ ਪੇਂਟ ਦੀ ਗੱਲ ਕਰੇ।
ਰੰਗ ਪੇਂਟ ਦਾ ਬਾਈ ਰੀਨ ਵਾਲਾ ਪੰਪ ਆ, ਬੰਦੇ ਤੋਂ ਜੀਹ ਤੋਂ ਲਿਆ ਉਹਨੇ ਕਹਿ ਕੇ ਦਿੱਤਾ, ਜਿਹੜੇ ਬੰਦੇ ਤੋਂ ਪੰਪ ਕਰਾਇਆ ਉਹਨਾਂ ਦੀ ਬਰੈਟ ਵਿੱਚ ਮੋਹਰ ਲੱਗੀ ਵੀ ਆ ਉੱਤੇ।
ਠੀਕ ਆ।
ਇੰਜਨ ਗੇਅਰ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ। ਬੰਦਾ ਆ ਜੇ, ਜੇ ਬੰਦਾ ਕਹਦੇ ਵੀ ਮੇਰੇ ਨਾਲ ਸੌਦਾ ਟੁੱਕ ਕੇ 100 ਰੁਪਈਆ ਸਾਈ ਦੇ ਦੇ, ਮੈਂ 100 ਰੁਪਈਆ ਟਰੈਕਟਰ ਸਾਈ ਤੇ ਉਹ ਆ ਦੂੰਗਾ, ਕੋਈ ਚੱਕਰ ਨਹੀਂ।
ਵਾਹ ਬਈ ਵਾਲਾ। ਠੀਕ ਆ, ਵਾਹ ਕੇ ਲੈ ਜਾ।
ਕੋਈ ਗੇਅਰ ਦੇ ਵਿੱਚ ਆਵਾਜ਼ ਹੋਵੇ, ਕਮੀ ਪੇਸ਼ੀ ਹੋਵੇ, ਆਪਣੀ ਗਾਰੰਟੀ ਆ।
ਠੀਕ ਆ ਬਾਈ।
ਹਾਂ, ਡਬਲ ਪੈਡਲ ਆ ਬ੍ਰੇਕਾਂ ਦਾ, ਠੀਕ ਆ।
ਠੀਕ ਆ ਬਾਈ।
ਹਾਂ,
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਸਮਾਨ ਇਹਦੇ ਨਾਲ ਸਾਰੇ ਨਗ ਪੂਰੇ, ਡੰਡਾ ਫੱਟੀ, ਅਲਟੀਨੇਟਰ ਇਹਦਾ ਬਾਈ ਦੂਜਾ ਲੱਗਿਆ ਗੱਡੀਆਂ ਵਾਲਾ, ਕਾਰ ਵਾਲਾ ਅਲਟੀਨੇਟਰ ਲੱਗਿਆ ਵੱਡਾ ਹੋਵੇ। ਇਹਦਾ ਚਾਰਜਰ ਵੱਧ ਹੁੰਦਾ ਏ, ਚਾਰਜਰ ਵੱਧ ਕਰਦਾ ਏ।
ਠੀਕ ਆ।
ਅਲਟੀਨੇਟਰ ਇਹਦਾ ਚੇਂਜ ਕੀਤਾ ਵਾ, ਵਧੀਆ ਕਾਰ ਵਾਲਾ ਉੱਚਾ ਇਹ ਗੱਡੀ ਦਾ ਲੱਗਿਆ ਵਾ, ਉੱਚੇ ਮਾਡਲ ਦਾ। ਆ ਰੇਡੀਏਟਰ ਚੈੱਕ ਕਰਾਈ ਵੀਰੇ, ਕੈਮਰਾ ਮਾਰ ਕੇ ਮੁੜ।
ਠੀਕ ਆ।
ਆਹ ਵੇਖ ਲਾ, ਆ ਰੇਡੀਏਟਰ ਦੀਆਂ ਇਹ ਚਿੱਟਾਂ ਉਵੇਂ ਪਈਆਂ, ਨਵਾਂ ਰੇਡੀਏਟਰ ਲੱਗਿਆ ਵਾ ਜਮਾਂ।
ਠੀਕ ਆ ਬਾਈ।
ਠੀਕ ਆ, ਪੂਰੇ ਪੈਸੇ ਗਾਂਹ ਤੋਂ ਹੀ ਲੱਗੇ ਵੇ ਆ ਯਾਰ, ਆਪਾਂ ਨਹੀਂ ਕੋਈ ਲਾਏ, ਠੀਕ ਆ।
ਤੇ ਕੀ ਡਿਮਾਂਡ ਹੈ ਇਹਦੀ?
ਹਾਂ, ਨਕਸ਼ਾ ਚੈੱਕ ਕਰਾ ਤੇ ਕੈਮਰਾ ਮਾਰ ਕੇ ਸਾਰੇ, ਠੀਕ ਆ।
ਹਾਂ ਹਾਂ ਬਾਈ।
97 ਮਾਡਲ ਆ, ਨੰਬਰ ਪੰਜਾਬ ਆ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ ਟਰੈਕਟਰ ਦੀ। ਸਟੀਅਰਿੰਗ ਵੀਲ ਬੋਲ ਛੋਟਾ ਪਾਇਆ ਵਾ, ਸ਼ੌਂਕੀ ਬੰਦਿਆਂ ਤੋਂ, ਯਾਰ ਦੋਸਤ ਜਿਨ੍ਹਾਂ ਕੋਲ ਟਰੈਕਟਰ ਆਇਆ ਹੈ।
ਠੀਕ ਆ। ਠੀਕ ਆ।
ਡਿਮਾਂਡ ਦੀ ਗੱਲ ਕਰਕੇ, ਡਿਮਾਂਡ ਤਾਂ ਆਪਣੀ ਹੈਗੀ 1,75,000 ਰੁਪਿਆ।
ਠੀਕ ਆ।
ਠੀਕ ਆ, ਜੇ ਕੋਈ ਤੇਰੀ ਵੀਡੀਓ ਤੇ ਆਪਣੇ ਕੋਲੇ ਗਾਹਕ ਪਹੁੰਚਦਾ, ਜਿਵੇਂ ਦਿਖਾਤਾ, ਜੋ ਸਮਾਨ ਦਿਖਾਇਆ ਆਈਂ ਸਮਾਨ ਮਿਲੂਗਾ। ਠੀਕ ਆ, ਜਿਵੇਂ ਸਮਾਨ ਹੈਗਾ ਲੱਗਿਆ ਆਈਂ ਮਿਲੂਗਾ।
ਸਾਰਾ ਕੁਛ ਆਈ ਮਿਲੂਗਾ।
ਟਰੈਕਟਰ ਦੇ ਦਾਂਗੇ ਆਪਾਂ 1,55,000 ਰੁਪਏ ਦਾ।
ਠੀਕ ਆ ਬਾਈ। ਠੀਕ ਆ ਬਾਈ।
ਹਾਂ
ਇੱਧਰ ਫਿਰ ਕੋਕਾ ਪੀਸ ਆ, ਟਰੈਕਟਰ ਵੀ 855 ਤੇ ਟਰੈਕਟਰ ਦਾ ਨੰਬਰ ਵੀ 855 ਹੀ ਆ।
ਹਾਂ, ਨੰਬਰ ਵੀ 855 ਆ ਵੇਲਾ ਵੀ, ਟਰੈਕਟਰ ਵੀ 855, ਨੰਬਰ ਵੀ 850, PV04 Faridkot ਦਾ ਨੰਬਰ ਹੈ।
ਠੀਕ ਆ। ਫਰੀਦਕੋਟ ਦਾ ਨੰਬਰ ਆ।
ਹਾਂ, ਫਰੀਦਕੋਟ ਦਾ।
ਤੇ ਮਾਡਲ ਕਿਹੜਾ ਬਾਈ?
ਇਹ ਮਾਡਲ ਤਾਂ ਵੀਰੇ 1991 ਮਾਡਲ ਆ ਇਹ।
ਠੀਕ ਆ।
1900 ਮਾਡਲ 91 ਹੈ। ਇਹਦੇ ਵਿੱਚ ਜਿਹੜੇ ਫੰਕਸ਼ਨ ਹੈ ਉਹ ਉੱਚੇ ਉੱਚੇ ਮਾਡਲਾਂ ਦੇ ਫੰਕਸ਼ਨ ਆ ਗਏ ਟਰੈਕਟਰ 'ਚ, ਜਿਵੇਂ ਕਹਿ ਦਈਏ। ਜਿਹੜਾ ਇਹਦਾ ਇੰਜਨ ਹੈ, ਇਹ ਬੰਦੇ ਦਾ ਇੰਜਨ ਚੇਂਜ ਕੀਤਾ ਵਾ।
ਠੀਕ ਆ ਬਾਈ। ਇੰਜਣ ਮਤਲਬ ਕਿ ਉੱਚੇ ਮਾਡਲ ਦਾ।
ਹਾਂ, ਉੱਚੇ ਉੱਚੇ ਮਾਡਲ ਦਾ ਲਾਇਆ ਵਾ 855 ਦਾ ਇਹ।
ਠੀਕ ਆ।
ਉੱਚੇ ਮਾਡਲ ਦਾ ਇੰਜਨ ਲੱਗਿਆ ਵਾ, 13 14 ਮਾਡਲ ਦਾ ਇੰਜਨ ਲੱਗਿਆ ਵਾ ਇਹਦੇ।
ਆ ਬਾਈ 3 ਸਪੀਡ ਵੀ ਆ।
ਠੀਕ, ਇਹ 3 ਸਪੀਡ ਆ ਵੀਰੇ, ਆਵੇ 3 ਸਪੀਡ ਆ ਗਿਆ ਉਹ, ਮੀਡੀਅਮ ਗੇਅਰ ਆ ਗਿਆ।
ਠੀਕ ਹੈ ਜੀ।
ਤੇ ਡਿਸਟ੍ਰੀਬਿਊਟਰ ਚੈੱਕ ਕਰਾ ਦੇ ਕੈਮਰਾ ਮਾਰ ਕੇ, ਡਿਸਟ੍ਰੀਬਿਊਟਰ ਆ ਗਿਆ ਇਹਦਾ।
ਠੀਕ ਆ।
3 ਸਪੀਡ ਕੀਤਾ ਵਾ।
ਵੀ ਊਂ ਮਾਡਲ ਹੀ ਡਾਊਨ ਆ, ਫੰਕਸ਼ਨ ਸਾਰੇ ਉੱਚੇ ਮਾਡਲ ਵਾਲੇ ਹੀ ਆ।
ਹਾਂ, ਆਵੇ ਆ ਬਾਈ ਸਾਰਾ ਕੁਝ ਹੀ ਵੇਖੀ ਆ, ਟੈਂਕੀ ਮੀਟਰ ਸਾਰੇ ਉੱਚੇ ਮਾਡਲ ਦੇ, ਸਟੀਅਰਿੰਗ ਸਾਰਾ ਉੱਚੇ ਮਾਡਲ ਦਾ ਲੱਗਿਆ, ਸਾਰਾ ਸਟੀਅਰਿੰਗ ਵੀ।
ਠੀਕ ਆ ਬਾਈ।
ਹਾਂ, ਜਿਵੇਂ ਇੰਜਨ ਲੱਗਿਆ ਨਾਲ ਹੀ ਟੈਂਕਰ ਸਾਰਾ ਕੁਝ ਨਾਲ ਹੀ ਲਾਇਆ ਵਾ ਵੱਡਾ ਇਹ ਸਟੀਅਰਿੰਗ ਵੀ।
ਊਂ ਹੀ ਕੱਲਾ ਮਾਡਲ ਹੀ ਡਾਊਨ ਆ, ਸਮਾਨ ਸਾਰਾ ਉਹਦਾ।
ਹਾਂ, ਮਾਡਲ ਹੀ ਇਕੱਲਾ ਨੀਵਾਂ ਰਹਿ ਗਿਆ, ਜਿਹੜੇ ਫੰਕਸ਼ਨ ਆ ਇਹਦੇ ਉੱਚੇ ਮਾਡਲ ਵਾਲੇ ਆ ਗਏ ਸਾਰੇ।
ਆਹ ਡਿਸਟ੍ਰੀਬਿਊਟਰ ਲੱਗਾ।
ਹਾਂ, ਡਿਸਟ੍ਰੀਬਿਊਟਰ ਆ ਗਿਆ ਜੀ ਇਹਦੇ, ਆਹ ਡਿਸਟ੍ਰੀਬਿਊਟਰ ਆ ਗਿਆ, ਉਹ ਮੀਡੀਅਮ ਗੇਅਰ ਆ ਗਿਆ ਸਾਈਡ ਤੇ।
ਠੀਕ ਆ ਬਾਈ। ਠੀਕ ਹੈ ਜੀ।
ਠੀਕ ਆ, ਛਤਰੀ ਆ, ਡੈਕ ਡੁੱਕ ਜੋ ਐਂਪ ਵਗੈਰਾ ਲੱਗਿਆ ਸਾਰਾ ਕੁਝ ਨਾਲ ਦੇਵਾਂਗੇ, ਡੰਡਾ ਫੱਟੀ ਛਤਰੀ ਜੋ ਬੈਂਪਰ ਬੁੰਪਰ ਜਿਹੜਾ ਕੁਝ ਹੈਗਾ, ਜਿਵੇਂ ਵੀਡੀਓ ਤੇ ਤੂੰ ਸਮਾਨ ਚੈੱਕ ਕਰਾਤਾ ਆਈਂ ਸਾਰਾ ਕੁਝ ਆਈਂ ਦੇ ਦਾਂਗੇ ਨਾਲ ਆਪਾਂ, ਕੁਛ ਨਹੀਂ ਲਾਉਣਾਗਾ।
ਸਮਾਨ ਬਾਈ ਪੂਰਾ। ਠੀਕ ਆ ਬਾਈ ਜੀ। ਤੇ ਬਾਈ ਠੀਕ ਆ।
ਗਾਰੰਟੀ ਇਹਦੀ ਆਪਣੀ ਇੰਨੀ ਆ ਟਰੈਕਟਰ ਦੀ ਵੀ ਆਪਾਂ ਤੋਂ ਬਿਨਾਂ ਸਾਈ ਤੋਂ ਬੰਦਾ ਵਾਹ ਕੇ ਭਲਾਂ ਦੀ 2 ਕਿੱਲੇ ਕਿੱਲਾ ਖੰਡ ਵਾਲੇ ਫੇਰ ਸੌਦਾ ਲਾ ਲੇ, ਟਰੈਕਟਰ ਦੀ ਆਪਣੀ ਇੰਨੀ ਫੁੱਲ ਗਾਰੰਟੀ ਹੈ।
ਠੀਕ ਆ ਜੀ।
ਹਾਂ, ਪੂਰਾ ਟਰੈਕਟਰ ਯਾਰ ਇੰਜਨ ਗੇਅਰ ਤੇ ਬੰਦਾ ਲੈਫਟ ਪੰਪ ਬਾਹਰ ਆ ਜਾਂਦਾ, ਤੇ ਆ ਫਿਲਟਰ ਵੀ ਵੇਖ ਲਾ ਉੱਚੇ ਮਾਡਲ ਵਾਂਗੂ ਬਾਡੀ ਲਾ ਕੇ ਬਾਹਰ ਫਿਲਟਰ ਆਏ।
ਤੇ ਠੀਕ ਆ ਬਾਈ।
ਜੇ ਲੈਫਟ ਕਿਸੇ ਮੌਕੇ ਪਤਾ ਘੱਟ ਚੱਕਦਾ ਟਰੈਕਟਰ ਤੇ ਕਿੱਥੇ ਦਾ ਆਪਾਂ ਵਿੱਚੋਂ ਫਿਲਟਰ ਚੇਂਜ ਕਰਨੇ, ਕਿੱਥੋਂ ਬਾਹਰੋਂ ਹੀ ਬਦਲਿਆ ਜਾਂਦਾ ਫਿਲਟਰ ਇੱਥੋਂ ਹੀ।
ਠੀਕ ਆ ਬਾਈ ਜੀ।
ਹਾਂ, ਆਹ ਮੀਡੀਅਮ ਗੇਅਰ ਆ ਗਿਆ ਇਹਦਾ, ਆਹ ਵੇ ਆਹ ਮੀਡੀਅਮ ਗੇਅਰ ਆ, ਆਹ ਡਿਸਟ੍ਰੀਬਿਊਟਰ ਵਾਲਾ ਲੀਵਰ ਆ ਗਿਆ।
ਠੀਕ ਆ। ਠੀਕ ਆ ਬਾਈ।
ਐਂ ਵੀ ਫੰਕਸ਼ਨ ਉੱਚੇ ਉੱਚੇ ਮਾਡਲ ਕਰਕੇ ਨਾ ਫੰਕਸ਼ਨ ਸਾਰੇ ਉੱਚੇ ਮਾਡਲ ਵਾਲੀ ਆ ਇਹਦੇ ਵਿੱਚ।
ਠੀਕ ਆ।
ਹਾਂ, ਨੰਬਰ ਪੰਜਾਬ ਦਾ, ਫਰੀਦਕੋਟ ਦਾ।
ਤੇ ਡਿਮਾਂਡ ਕੀ ਇਹਦੀ?
ਡਿਮਾਂਡ ਦੀ ਗੱਲ ਕਰਕੇ ਡਿਮਾਂਡ ਆਪਣੀ ਹੈਗੀ ਇਹਦੀ 2,15,000 ਰੁਪਿਆ।
ਠੀਕ ਆ।
ਜੇ ਕੋਈ ਚੱਲਦੀ ਤੇਰੀ ਐਡ ਤੇ, ਕੋਈ ਚੱਲਦੀ ਐਡ ਤੇ ਡਿਸਕਾਊਂਟ ਦੇ ਦੇਣਾ, ਕੋਈ ਗਾਹਕ ਤੇਰੀ ਐਡ ਤੇ ਆਪਣੇ ਕੋਲੇ ਘਰੇ ਪਹੁੰਚਦਾ, ਠੀਕ ਆ, ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦੇਣਾ ਜਿੰਨਾ ਕਿ 2,05,000 ਰੁਪਏ ਦਾ ਟਰੈਕਟਰ ਦੇ ਦਾਂਗੇ।
ਠੀਕ ਆ। 10,000 ਦਾ ਮਾਨਤਾਨ ਕਰ ਦਿਆਂਗੇ।
10,000 ਰੁਪਏ ਦਾ ਤੇਰੇ ਮੂੰਹ ਨੂੰ ਹੀ ਆ ਮਾਨਤਾ ਨੇ।
ਠੀਕ ਆ ਬਾਈ।
ਨੰਬਰ ਪੰਜਾਬ ਆ ਟਰੈਕਟਰ ਜਿਨ੍ਹਾਂ ਦੀ ਆਪਾਂ ਐਡ ਪਾਈ ਆ।
ਠੀਕ ਆ। ਤਿੰਨੇ ਪੰਜਾਬ ਨੰਬਰ ਆ ਤੇ ਇੰਜਨ ਗੇਅਰ ਦੇ ਵੀ ਫੁੱਲ ਚੰਗੇ, ਵਾਹ ਕੇ ਲੈ ਆਵੇ।
ਹਾਂ, ਐਂਡ ਇੰਜਨ ਗੇਅਰ ਦੀ ਤਾਂ ਬਾਈ ਆਪਣੀ ਯਾਰ ਕੋਈ ਟਰੈਕਟਰ ਦਾ ਕਮੀ ਨਹੀਂ ਕੱਢ ਸਕਦਾ ਕਿਤੇ ਭਰਾ।
ਠੀਕ ਆ ਬਾਈ।
ਹਾਂ,
ਤੇ ਬਾਈ ਇਹ ਕਿਹੜੇ ਪਿੰਡ ਖੜੇ ਆ ਤਿੰਨੇ?
ਪਿੰਡ ਬਾਈ ਸੁਖਾਨੰਦ ਭਾਈ ਭਗਤ ਦੇ ਕੋਲੇ ਆ, ਜ਼ਿਲ੍ਹਾ ਮੋਗਾ, ਪਿੰਡ ਸੁਖਾਨੰਦ। ਮੋਬਾਈਲ ਨੰਬਰ 9417581582 ਤੇ ਗੱਲਬਾਤ ਕਰ ਸਕਦੇ ਆ, WhatsApp ਕਾਲ ਵੀ ਲਾ ਸਕਦੇ ਆ।
ਠੀਕ ਆ ਬਾਈ।
9417581582।
ਠੀਕ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।